ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਫਿਰ ਆਪਾਂ ਪੱਧਰੀ ਪਹੁੰਚ ਚੁੱਕੇ ਆ ਬਾਪੂ ਹੋਣਾ ਕੋਲ, ਤੇ ਅੱਜ ਵੀ ਬਾਪੂ ਹੋਣਾ ਕੋਲ ਕੋਈ ਚਾਰ ਬੰਦੇ ਲਗਭਗ ਗਾਵਾਂ, ਪਰ ਕਾਹਦੀਆਂ ਕਹਿੰਦੀਆਂ ਕਵਾਂਦੀਆਂ। ਤੇ ਤੁਹਾਨੂੰ ਪਤਾ ਰੇਟ ਵੀ ਬਸ ਇਹਨਾਂ ਨਿੱਘਾ ਨਿੱਘਾ ਰੇਟ ਹੋਣਾ, ਜਾਇਜ਼ ਕੀਮਤ ਕਰਨੀ ਬਾਈ ਬਾਪੂ ਕਹਿੰਦਾ। ਠੀਕ ਹੈ ਜੀ, ਤੇ ਸ਼ੁਰੂ ਕਰੀਏ ਹੁਣ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਬਸ ਠੀਕ ਠਾਕ ਜੀ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ?
ਹੋਰ ਸੁਣਾਓ ਕਿਵੇਂ ਚੱਲਦਾ ਬਾਪੂ ਜੀ ਕੰਮ?
ਹਾਂਜੀ ਵਧੀਆ, ਕਿਰਪਾ ਜੀ ਤੁਹਾਡੀ।
ਬਸ ਵਧੀਆ ਜੀ, ਬਹੁਤ ਵਧੀਆ ਜੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜਾ ਵਧੀਆ ਚੱਲਣ ਡਿਆ, ਬਹੁਤ ਵਧੀਆ।
ਚਲੋ ਕਮੈਂਟ ਬਾਪੂ ਜੀ ਬੜੇ ਸੋਹਣੇ ਆਉਂਦੇ ਤੁਹਾਨੂੰ ਨਾ,
ਅੱਛਾ ਜੀ, ਵਾਹਿਗੁਰੂ ਵਾਹਿਗੁਰੂ, ਉਹਦੀ ਕਿਰਪਾ ਜੀ, ਉਹਦੀ ਕਿਰਪਾ ਦੇ ਨਾਲ ਜੀ, ਵਾਹਿਗੁਰੂ ਦੀ ਕਿਰਪਾ।
ਆਉਂਦੀ ਕਿਰਪਾ ਕਿ ਨਹੀਂ? ਹਾਂ ਪਸੰਦ ਆ ਗਏ ਤੁਸੀਂ ਉਹਨੂੰ
ਠੀਕ ਹੈ ਜੀ, ਠੀਕ ਹੈ ਜੀ।
ਕਿ ਨਹੀਂ? ਹਾਂ ਚਲੋ ਐਂ ਹੀ ਆ ਨਹੀਂ, ਇਹ ਪਿਆਰ ਕਰਦੇ ਲੋਕ ਤੁਹਾਨੂੰ।
ਹਾਂਜੀ ਹਾਂਜੀ। ਪਿਆਰ ਕਰਦੇ, ਕਰਦੇ ਪਿਆਰ ਕਰਦੇ, ਕਰਦੇ ਕਰਦੇ ਵਾਹਿਗੁਰੂ ਕਰਦੇ।
ਹਾਂ ਬਸ ਦੀ ਦੁਨੀਆ ਪਤਾ ਲੱਗਦਾ ਕਿ ਨਹੀਂ?
ਹਾਂਜੀ ਹਾਂਜੀ, ਕਰਦੇ ਵਾਹਿਗੁਰੂ, ਬਿਲਕੁਲ
ਸੱਚਾਈ ਨੂੰ ਸਾਰੇ ਪਿਆਰ ਕਰਦੇ ਆ।
ਹਾਂ ਕਰਦੇ ਆ ਕਰਦੇ।
ਹਾਂਜੀ।
ਕਰਦੇ ਆ।
ਤੇ ਬਾਕੀ ਬਾਪੂ ਜੀ ਇੰਜ ਨਾ ਫਿਰ ਗੱਲਾਂ ਉੱਥੇ ਆ ਜਾਂਦੇ ਰੇਟ ਨੂੰ, ਰੇਟ ਤੁਹਾਡਾ ਸਹੀ ਆ ਤੇ ਗਾਵਾਂ ਵੀ ਚੰਗੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ, ਬਿਲਕੁਲ ਚੰਗਾ ਮਾਲ ਸੁਥਰਾ ਵੇਚਣ ਡਏ ਆ ਜੀ।
ਸੋ ਤੇ ਬਾਪੂ ਜੀ ਬਹੁਤ ਦੂਰ ਗੇੜਾ ਗੂੜਾ ਕੱਢਦੇ ਦੂਰ, ਕਿੰਨੇ ਕੁ ਸਫ਼ਰ ਕਰ ਜਾਂਦੇ?
ਹਾਂਜੀ, ਦੂਰਾਂ ਦੂਰਾਂ ਤੋਂ ਮਾਲ ਲਈਦਾ ਜੀ, ਮੈਂ ਪਿੰਡਾਂ ਚੋਂ ਫਿਰ ਤੁਰ ਕੇ ਪਿੰਡਾਂ ਚੋਂ ਆ, ਤੇ ਮਾਨ ਤਾਨ ਆਪਣਾ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜਾ ਬਣਿਆ ਹੈ ਬਾਹਰ, ਤੇ ਪ੍ਰਸਾਦਾ ਪਾਣੀ ਮਿਲ ਜਾਂਦਾ, ਮਾਲ ਮਿਲਦਾ ਸਾਨੂੰ ਬਹੁਤ ਚੰਗਾ ਸੁਥਰਾ ਮਾਲ।
ਅੱਛਾ ਪ੍ਰਸਾਦਾ ਪਾਣੀ ਮਿਲੀ ਜਾਣਾ ਕਿ ਨਹੀਂ? ਠੀਕ ਹੈ ਠੀਕ। ਤੇ ਤੁਸੀਂ ਦੋਵੇਂ ਜਾਣੇ ਕਿ ਨਾਲ?
ਨਹੀਂ, ਦੋਵੇਂ ਜਾਣੇ।
ਹਾਂ ਚਲੋ ਵਧੀਆ।
ਹਾਂਜੀ ਹਾਂਜੀ।
ਇੱਕ ਦੋ ਪਸ਼ੂ ਲੈ ਲੈਂਦੇ ਰੋਜ਼ ਦੇ?
ਦੋ, ਹਾਂਜੀ, ਲਈ ਇੱਕ ਦੋ ਲੈ ਲਏ ਤੇ ਵੇਚ ਲਈਦੇ
ਚਲੋ ਚਲੋ।
ਉਤਰਾ ਕਾਫੀ ਤੁਹਾਡੇ ਤੋਂ ਵਪਾਰੀ ਆਉਂਦੇ ਉਤਰਾ ਵਾਧੂ।
ਹਾਂ ਉੱਥੋਂ ਤੁਹਾਡੇ ਆਏ ਨਾ ਫਿਰ ਵਪਾਰੀ ਬੜਾ ਡਿੱਗਦਾ ਤੁਹਾਡੇ ਤੇ ਆ ਕੇ।
ਆ। ਸਾਡੇ ਕੋਲ ਇੱਥੇ ਨਾਲ ਸ਼ਹਿਰ ਦੇ ਆ ਜਾਂਦਾ ਨਾ, ਡੇਅਰੀ ਡੂਰੀਆਂ ਵਾਲੇ, ਬੜਾ ਗਾਹਕ
ਹਾਂਜੀ ਹਾਂਜੀ।
ਹਾਂ ਜੇ ਹੁਣ ਅਕਸਰ ਰੇਟ ਜਾਇਜ਼ ਤਾਂ ਹੀ
ਆਉਂਦਾ।
ਉਹ ਮੱਝਾਂ ਹੈਗੀਆਂ ਕੱਲ ਦੋ ਤਿੰਨ, ਉਤਰਾ ਸੇਲ ਹੋ ਗਈਆਂ
ਜੇ। ਹਾਂ ਹਾਂ
ਉਹ ਸਾਡੀਆਂ ਮੱਝਾਂ ਉੱਦਾਂ ਵਿਕ ਗਈਆਂ, ਫਿਰ ਬਣਾ ਲਿਆਂਦੀਆਂ ਵੀਡੀਓ ਵਾਸਤੇ ਸੀ,
ਹਾਂਜੀ।
ਹਾਂ ਚਲੋ
ਉਹ ਪਹਿਲਾਂ ਵਿਕ ਗਈਆਂ।
ਬਹੁਤ ਚੰਗੀਆਂ ਮੱਝਾਂ ਵੀਰ ਜੀ।
ਕੋਈ ਨਹੀਂ, ਅੱਡਾ ਫਿਰ ਤੁਹਾਨੂੰ ਪਤਾ
ਹਾਂਜੀ।
ਹਾਂਜੀ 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 ਹਾਂਜੀ।
ਕਿ ਨਹੀਂ, ਫਿਰ ਅੱਡਾ ਦਾ ਫਿਰ ਅੱਡਾ ਹੀ ਆ, ਇੱਥੇ ਗਾਹਕ ਤੁਰਿਆ ਰਹਿਣਾ। ਹੁਣ ਗਾਂ ਅਸੀਂ ਵੀਡੀਓ ਅੱਜ ਤੇ ਇੱਕੀ ਤਰੀਕ ਨੂੰ ਮਾਰਨ ਲੱਗੇ ਆ, ਇਹਦੇ ਕੋਲ ਇੱਕ ਦੋ ਪੇ ਸੇਲ ਵੀ ਹੋ ਸਕਦੀ ਆ,
ਠੀਕ ਹੈ। ਹਾਂਜੀ
ਹੋ ਜਾਂਦੀ।
ਇਹ ਥੋੜਾ
ਹਾਂਜੀ
ਹਾਂਜੀ, ਹੋ ਸਕਦਾ,
ਗੱਲ ਆ ਕਿ ਨਹੀਂ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ ਜੀ, ਕੋਈ ਗੱਲ ਹੋ ਜਾਂਦਾ।
ਹਾਂ ਗਾਂ ਤੁਹਾਡੀ ਵੀਡੀਓ ਬਣੀ ਜਾ ਕੇ ਬਾਈ ਨੂੰ। ਤੇ ਚਲੋ ਹੋਰ ਸੁਣਾਓ ਫਿਰ।
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਤੇ ਕਿੰਨੀਆਂ ਵਾਰ ਅੱਜ?
ਅੱਜ ਚਾਰ
ਆ ਚਾਰ।
ਅੱਜ ਉਹੀ ਕੰਮ ਕਰ ਦੇਣਾ ਪਹਿਲੋਂ ਵਾਲਾ ਹੀ,
ਹਾਂਜੀ ਹਾਂਜੀ, ਉਹੋ ਹੀ ਉਹੋ ਹੀ ਉਹੋ
ਕਮੈਂਟ ਆਪਾਂ ਫੇਰ ਉਹ ਸੁਣਨੇ ਆ,
ਉਨਾ ਕੀ ਰੇਟ
ਉਹੋ ਹੀ ਉਹੋ ਹੀ।
ਪਹਿਲੇ ਕਮੈਂਟ ਆਉਣੇ ਚਾਹੀਦੇ ਆਪਾਂ ਨੂੰ।
ਪਹਿਲੇ ਕਮੈਂਟ ਬਾਪੂ ਬਣਾਉਣੇ ਚਾਹੀਦੇ ਆ, ਕਿਉਂਕਿ ਰੇਟ ਬਾਪੂ ਦਾ ਇੰਨਾ ਕੀ ਹੁਣ ਕਿੰਨਾ ਹੋਣਾ
ਨਿੱਕਾ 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 ਨਿੱਕਾ, ਛੋਟਾ ਛੋਟਾ, ਹੋਰ ਨਿੱਕਾ ਜੀ, ਹੋਰ ਨਿੱਕਾ, ਨਿੱਕਾ ਜੀ, ਨਿੱਕਾ ਜਿਹਾ।
ਇਹ ਥੱਲੇ ਹੋਰ ਤਰ ਹੋਰ ਤਰ ਥੱਲੇ ਐ ਨਿੱਕਾ ਜਾ ਜਿਹੜਾ ਪਾਇਆ ਲੈ ਜੇ ਠੀਕ ਆ ਬਈ।
ਹਾਂਜੀ ਹਾਂਜੀ, ਇੱਥੋਂ ਲੱਗ
ਚਲੋ ਕਰੀਏ ਸ਼ੁਰੂ, ਕਿੱਧਰ ਲੱਗੀ ਇੱਧਰ ਆਓ।
ਗੱਬਨ ਤੋਂ ਕਰਦੀ ਹੈ ਜੀ।
ਇਹ ਗੱਪਣਾ?
ਹਾਂਜੀ। ਇਹ ਗੱਬਣ ਬੱਚੀ ਜੀ,
ਹਾਂਜੀ, ਇਹ ਗੱਬਨ ਜੀ।
ਅੱਛਾ ਦੂਜਾ ਸੂਆ ਗੱਪਣ ਵੈੜ ਵੀ ਜਰਸੀ ਨਾਲੇ ਪਿਓਰ ਜਰਸੀ ਵੈੜ।
ਪਹਿਲੀ ਪਹਿਲਾ ਦੂਜਾ ਸੂਆ ਬੱਚੀ, ਪਿਓਰ ਜਰਸੀ ਹੈ ਜੀ।
ਐਵੇਂ ਕਹਿੰਦੇ ਗਾਵਾਂ ਮੋਗੇ ਗਾਵਾਂ ਤੇ ਬਾਪੂ ਕੋਲ ਮੇਰੇ ਢੇਰ ਲੱਗਿਆ ਪਿਆ ਗਾਵਾਂ ਦਾ। ਆਹ ਦੇਖੋ ਚੱਲਣ ਤੋਂ ਕਰਾਉਂਦੀ। ਤੇ ਬਾਪੂ ਜੀ ਕਿੰਨਾ ਦੁੱਧ ਕੀਤਾ ਨੇ?
ਇਹ ਜੀ ਦੇ ਦੂਗੀ ਸਤਾਰਾਂ ਅਠਾਰਾਂ ਲੀਟਰ ਦੁੱਧ ਬੱਚੀ।
ਸਤਾਰਾਂ ਅਠਾਰਾਂ ਲੀਟਰ। ਕੈਮਰਾ ਜੀ ਰੱਖੋ ਕਰਾ ਦੇ ਥੱਲੇ, ਅਜੇ ਟਾਈਮ ਲੈ ਜਾਣਾ ਬੈਠ ਨੇ, ਪਰ ਬੈਠ ਦੀਆਂ ਸਫਾਈਆਂ ਆਹਾ ਹਾ ਵੇਖੋ ਕਰਾ ਦੀ, ਵੇਖੋ ਰੰਗ ਵੀ ਬੜਾ ਸੋਹਣਾ ਬੈਠ ਦਾ।
ਹਾਂਜੀ ਹਾਂਜੀ, ਹਫ਼ਤਾ ਲੈ ਜੂਗੀ।
ਦੇਖੋ ਆਜੋ ਘੁਮਾਓ ਕਰਾ ਦੀ,
ਬਹੁਤ ਠੰਡੀ ਠੁੰਡੀ, ਜਿਸ ਤਰ੍ਹਾਂ ਮਰਜ਼ੀ।
ਵੇਖੋ ਰੰਗ ਵੇਖੋ, ਮੂੰਹ ਮਾ ਦਿਖਾਓ ਚੰਗੀ ਤਰ੍ਹਾਂ। ਹਾਂ ਨਹੀਂ ਠੀਕ ਹੈ, ਆਜੋ ਲਿਆਓ ਕਰਾ ਵੇਖੋ ਕਰਾਂ ਤੁਹਾਡਾ ਹਫਤਾ ਹਫਤਾ ਲੈ ਜਾਓ ਨਾ ਜੀ, ਧਿਆਨ ਨਾਲ ਧਿਆਨ ਨਾਲ, ਤੇਰੇ ਕੋਲ ਬਹੁਤ ਹਫਤਾ ਲੈ ਜਾਓ ਆਪਣਾ।
ਹਫਤਾ ਲੈ ਜੂ ਜੀ, ਹਫਤਾ ਲੈ ਜੂ, ਲਾ ਦੇ ਹਫਤਾ ਲੈ ਜੂ।
ਵਾਹ ਜੀ ਵਾਹ, ਬੰਦ ਕਰਾ ਦੇ
ਬਹੁਤ ਠੰਡੀ ਆ ਜੀ, ਠੰਡੀ ਠੰਡੀ। ਏਦਾਂ ਵੇਖੋ ਪੈਰ ਥੱਲੇ ਵਾ, ਫਿਰ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਬਾਬੂ। ਫਿਰ ਫਿਰ ਹਾਂ ਤੁਸੀਂ ਤੁਸੀਂ ਵੇਖੋ ਆ ਗਏ, ਵੇਖ ਵੇਖ।
ਆਹ ਵੇਖੋ ਜੀ, ਠੰਡੀ, ਬਿਲਕੁਲ ਠੰਡੀ, ਬਿਲਕੁਲ ਠੰਡੀ।
ਹਾਂ ਤੇ ਬਾਬੂ ਤੁਸੀਂ ਰੇਟ ਫਿਰ ਤੁਸੀਂ ਕਰਨਾ ਕਿ ਮੁੰਡਾ ਕਰੂ?
ਨਹੀਂ, ਉਹੀ ਗੱਲ ਮੁੰਡਾ ਕਰ ਲੂਗਾ।
ਬਤਾਲੀ ਹਜ਼ਾਰ ਦੀ ਦੇ ਦਈਏ।
ਨਹੀਂ ਨਹੀਂ, ਦੋ ਹਜ਼ਾਰ ਚਾਲੀ ਤੋਂ ਘੱਟ, ਚਾਲੀ ਤੋਂ ਦੋ ਘੱਟ, ਅਠੱਤੀ ਦੀ,
ਹੈ ਚਾਲੀ ਦੀ। ਉਹ ਵੇਖਿਆ, ਅਠੱਤੀ ਹਜ਼ਾਰ ਦੀ ਵੈੜ ਵੇਖ ਲੋ, ਪਿਓਰ ਜਰਸੀ। ਹੋਰ ਕਰ ਦਈਏ
ਅਠੱਤੀ। ਹੋਰ ਮਾਨ ਕਰ ਦਾਂਗੇ ਯਾਰ, ਹੋਰ ਯਾਰ ਮਾਨ ਕਰ ਦਾਂਗੇ।
ਲੈ ਫਿਰ ਹੋਰ ਆਈਏ ਥੱਲੇ ਹੌਲੀ ਹੌਲੀ ਹੋਰ ਪੂਰਾ ਹੀ ਇੱਕੋ ਹੀ ਗੱਲ, ਗੱਲ ਹੀ ਨਵੇੜ ਦੋ ਬਸ।
ਹੋਰ ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਸ ਠੀਕ ਆ, ਪੈਂਦੀ ਆ ਤੇਰਾ ਬਾਹਰ ਫੜ ਤੂੰ ਬਾਹਰ ਹੋ ਜਾ।
ਆਹ ਪੈਂਤੀ ਹਜ਼ਾਰ ਦੀ ਵੱਛੀ।
ਪੈਂਤੀ ਹਜ਼ਾਰ ਦੀ ਵੇਲ ਹੁਣ ਤੇ ਵੈੜ ਵੀ ਵੇਖ ਨਜ਼ਾਰੇਦਾਰ ਆ, ਤੇ ਕਮੈਂਟ ਵੀ ਮੇਰਾ ਵੀਰ ਉਹ ਕਰਿਆ ਜੇ ਕਿ ਪਤਾ ਲੱਗ ਜੇ।
ਹਾਂ
ਠੀਕ ਆ, ਬਾਪੂ ਨੇ ਪਹਿਲੋਂ ਗੱਲ ਕਿਹਾ ਕਿ ਪ੍ਰਸ਼ਾਦੇ ਵਾਲਾ ਕੰਮ ਹੀ ਕਰਨਾ ਸੀ।
ਹਾਂ, ਠੰਡੀ ਪ੍ਰਸਾਦਾ, ਦਾਲ ਪਾਣੀ, ਦਾਲ ਪਾਣੀ। ਹਾਂ,
ਹਾਂ ਚਲੋ ਆ ਜਾਓ, ਇੱਧਰ ਆ ਜਾਓ। ਇਹ ਵੀ ਸੂਈ ਆ,
ਇਹ ਸੂਈ ਆ ਜੀ, ਪਹਿਲਣ ਵੱਛੀ ਆ ਜੀ।
ਪਹਿਲਾਂ ਸੂਈ ਜੇ
ਪਹਿਲਾ ਸੂਆ।
ਹਾਂਜੀ, ਇਹ ਪਹਿਲਣ ਵੱਛੀ ਆ ਜੀ।
ਬਸ ਠੀਕ ਆ। ਅੱਛਾ ਪਹਿਲਾ ਸੂਆ, ਦੁੱਧ ਕਿੰਨਾ ਜੀ?
ਹਾਂਜੀ, ਇਹ ਥੱਲੇ ਦੁੱਧ ਹੈ ਨੌ ਦਸ ਕਿਲੋ ਆ ਜੀ। ਅੱਜ ਬੋਲੀ ਆ, ਪਰਸੋਂ ਚੌਥ ਦੀ ਸੂਈ ਆ।
ਨੌ। ਲੋ ਵੇਖ ਲਓ ਜੀ, ਕਰੋ ਜੀ ਨੌ ਦਸ ਕਿਲੋ ਤੇ ਦੁੱਧ ਹੀ ਆ। ਤੇ ਬੱਚਾ ਕਿ ਬੱਚੀ?
ਬੱਚਾ ਹੀ ਆ ਜੀ।
ਬੱਚਾ ਚੋਬਰ ਆ ਗਿਆ ਕਰਾਂ ਦੀ, ਚੋਬਰ ਚੋਬਰ ਵੇਖੋ ਕਰਾਂ ਦੀ ਕੁਆਲਿਟੀ ਨਾਲ ਬੈਠ।
ਆਹ ਵੱਛੀ ਨੂੰ ਬੱਚਾ, ਵੱਛੀ ਆ।
ਇਹਦਾ ਵੀ ਮੁੱਲ ਵੀ ਵੇਖਿਆ ਜਾਣਾ ਕਰ। ਆਜੋ ਘੁਮਾਓ, ਆਜੋ ਆਜੋ ਆਓ। ਗੱਡੀ ਵੀ ਆਪਦੀ ਆ
ਆਪਦੀ।
ਸਾਰੇ ਭਾਜੀ, ਸਾਰੀ ਛੂਟਾ ਵਾ ਤਾਂ ਹੀ ਤਾਂ ਹੀ ਛੋੜ ਹੁੰਦੀ ਫਿਰ ਫੁੱਲ ਖਰਚਾ ਖੁਰਚਾ ਨਹੀਂ ਪੈਂਦਾ ਫਿਰ
ਉਹ ਆ ਕਿਰਪਾ ਗੁਰੂ ਮਹਾਰਾਜ। ਹਾਂਜੀ ਹਾਂਜੀ, ਬੜੀ ਕਿਰਪਾ। ਹਾਂਜੀ ਹਾਂਜੀ, ਖਰਚਾ ਗੱਡੀ ਆਪਣੇ ਆ, ਕਿਰਾਇਆ ਭਾੜਾ ਬਚ ਜਾਂਦਾ।
ਤਾਂ ਹੀ ਉਹੀ ਗੱਲ ਨਾ ਫਿਰ।
ਹਾਂ, ਬਾ ਕਿਰਾਇਆ ਭਾੜਾ।
ਚਲੋ ਸਾਰਾ ਕੁਝ ਹੀ ਪੈ ਜਾਂਦਾ ਬਾਜਲ ਹਨਾ।
ਹਾਂਜੀ ਹਾਂਜੀ ਹਾਂਜੀ, ਫਿਰ ਉਸ ਹਿਸਾਬ ਨਾਲ ਚੱਲੀ ਦਾ, ਦਾਲ ਪਾਣੀ ਮਿਲਦਾ ਵੀ ਇੰਨਾ ਬੜਾ ਬੜਾ ਬੜਾ।
ਬਸ ਬਹੁਤ। ਗੱਡੀ ਫਿਰ ਆਪਦੇ ਮਾਲ ਲੈ ਕੇ ਨਹੀਂ ਬਾਹਰ ਬੂਰ ਜਾਂਦੇ ਫਿਰ?
ਆਪਣੇ ਆਪਣਾ ਆਪਣਾ।
ਬਾਹਰ ਨਹੀਂ ਜਾਣਾ ਆਪਦੇ ਨਾਲੇ ਫਿਰ ਫਿਰ ਗੱਡੀ ਜਾਂਦੇ ਹੋਗੇ ਤੁਸੀਂ ਦੋਵੇਂ ਪਿਓ ਪੁੱਤ।
ਹਾਂ, ਨਹੀਂ ਆਪਣਾ ਨਾਲ ਛੱਡ ਆਈ ਦੀਆਂ, ਨਾਲ ਲੈ ਆਈ ਦੀਆਂ। ਹਾਂਜੀ, ਗੱਡੀ ਚੱਲਦੀ ਦਾ ਜੀ।
ਬੋਲੋ ਜੀ ਫਿਰ।
ਬੱਤੀ ਹਜ਼ਾਰ ਦੀ।
ਇਹਨੂੰ ਬਾਹਰ ਹੀ ਕੱਢਦੀ ਆਪਾਂ ਕਿ ਇੱਧਰ ਹੀ ਕਮਾ ਲਈ।
ਅਠਾਈ ਹਜ਼ਾਰ ਦੀ ਦੀਏ।
ਜਾਂ ਇੱਕੋ ਹੀ ਗੱਲ ਕਰਦੇ ਬਾਬੂ, ਗੱਲ ਹੀ ਮੈਂ ਹੋਰ ਛੱਬੀ ਹਜ਼ਾਰ ਜਾਨ ਬਾ ਠੀਕ ਆ।
ਹੋਰ ਤੇ ਛੱਬੀ ਹਜ਼ਾਰ ਦੀ ਦੇ ਦਈਏ। ਆ ਪਹਿਲਾਂ ਵੱਛੀ ਆ।
ਹੋਰ ਨਾਲੇ ਕਰ ਦੇਣਾ, ਮੈਨੂੰ ਪਤਾ ਬਾਪੂ ਨੇ ਕਰ ਦੇਣਾ।
ਨਹੀਂ, ਹੁਣ ਨਾ ਕਰੀਏ, ਫਿਰ ਧੱਕਾ ਹੋ ਜਾਊਗਾ, ਬੜਾ ਹੈ।
ਚਲੋ ਜਾਨ ਛੱਬੀ ਹਜ਼ਾਰ ਦੀ, ਪਰ ਬੈਠ ਛੱਬੀ ਹਜ਼ਾਰ ਦੀ ਵੀ ਜਾਇਜ਼ ਹੀ ਆ।
ਛੱਬੀ ਹਜ਼ਾਰ ਦੀ ਵੱਛੀ। ਹਾਂ,
ਜਿਹੜਾ ਰੇਟ ਜਾਇਜ਼ ਉਹ ਤੇ ਜਾਇਜ਼ ਹੀ ਕਿਹਾ ਜਾਊਗਾ। ਇੱਕ ਵਾਰ ਫੇਰ ਵਿਖਾਓ ਤਾਂ।
ਇਹ ਦੂਜੀ ਆ, ਦੂਜਾ ਤੀਜਾ ਨੰਬਰ ਆ ਗਿਆ ਜੀ।
ਬਸ ਠੀਕ ਆ, ਆ ਜਾਓ।
ਇਹ ਵੀ ਸੂਈ ਜੇ, ਇਹ ਕੱਲ ਦੀ ਸੂਈ ਜੇ,
ਹੈ? ਇਹ ਸੂਈ ਆ ਜੀ।
ਇਹ ਸੂਈ ਆ,
ਹਾਂਜੀ,
ਕੱਲ ਦੀ ਸੂਈ ਜੇ।
ਠੀਕ ਆ। ਤੇ ਦੁੱਧ ਕਿੰਨਾ?
ਇਹ ਥੱਲੇ ਤੇਰਾਂ ਚੌਦਾਂ ਕਿਲੋ ਬੋਲੀ ਆ ਜੀ।
ਤੇਰਾਂ ਚੌਦਾਂ ਕਿਲੋ ਬੋਲਾ ਹੀ ਆ ਜੀ। ਇਹ ਐ ਵਿਖਾਓ ਕੈਮਰਾਮੈਨ ਨੂੰ, ਮੂੰਹ ਮਾ ਦਿਖਾਓ ਭਰਾ ਜੀ, ਕੈਮਰਾ ਰੱਖੋ।
ਹਾਂਜੀ ਹਾਂਜੀ ਹਾਂਜੀ, ਇੱਥੇ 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 ਜਾਓ
ਵਾਹ ਜੀ ਵਾਹ, ਪਰ ਇਹਨੂੰ ਦੋ ਵਾਰੀ ਗੇੜਾ ਕਢਾਓ ਉੱਪਰ ਦੀ ਜਾ ਕੇ, ਲੇਵਾ ਵੇਖੋ ਬੈਠਦਾ।
ਨਾਲ ਗਾਣਾ ਗੁਣਾ ਲਾ ਦੇ।
ਮੈਂ ਯਾਰ ਗਾਣਾ ਗਾਣਾ ਕੋ ਠੋਕਾ ਗਾਣਾ ਬਾਪੂ, ਘਬਰਾਨਾ ਕਿਆ ਤੂੰ? ਤੈਨੂੰ ਨਾਲ ਤੈਨੂੰ ਬਣਾਓ। ਆ ਵੇਖ ਮੂੰਹ ਮਾ ਦਿਖਾਓ, ਫਿਰ ਉਧਰੋਂ ਉਧਰੋਂ ਵਾੜ, ਉਧਰ ਨੂੰ ਚੱਡਾ ਵਿਖਾ ਕੈਮਰਾ, ਥੱਲੇ ਥਾਣੇ ਵਿਖਾਓ। ਵਾਹ ਵਾਹ, ਆ ਵੇਖੋ ਬੈਠ ਦਾ ਲੇਵਾ। ਹੁਣ ਇਹ ਵੀ ਬੈਠ ਦਾ ਮੈਂ ਨਾ ਮੁੱਲ ਵੇਖਿਆ ਜਾ। ਆ ਜਾਓ ਆ ਜਾਓ ਆ ਜਾਓ, ਲਿਆ ਕਰ ਉੱਥੇ ਲੈ ਚਲੋ ਕਰੋ।
ਵੇਖੀ ਚਲੋ ਨੂੰ ਬੈਠ ਦਾ ਮੁੱਲ ਐ ਨਾਲੇ ਲਿਸ਼ਕੀ ਆ ਘਰਾਂ ਦੀ। ਵੇਖੀ ਚਲੋ, ਰੇੜ ਵੇਖਿਆ, ਰੇੜ ਰੇੜ ਹੀ ਵਿਕਣਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਫਿਰ
ਜੋ ਤੁਹਾਡਾ ਹੁਕਮ ਹੋ ਜੋ ਚੱਲਦੀ ਹੈ।
ਨਹੀਂ ਹੁਕਮ ਤਾਂ ਤੁਹਾਡਾ ਹੀ ਚੱਲਣਾ, ਆਪਾਂ ਉਹਨੂੰ ਨੀ ਪੁੱਛਣਾ, ਮਹਿੰਗਾ ਕੰਮ ਆ।
ਤੇ ਪਚਵੰਜਾ ਹਜ਼ਾਰ ਦੀ ਦੇ ਦਈਏ।
ਹੋਰ ਕਰਦੇ ਵੇਖੀ ਜਾ ਫਿਰ ਬਾਪੂ, ਇੰਨੇ ਸਸਤੇ ਦੇ ਦੇ ਵੀ ਛੱਡਦੇ ਹੋਣਗੇ।
ਚਲੋ ਬਵੰਜਾ ਦੀ ਦੇ ਦਈਏ ਫਿਰ।
ਤੂੰ ਦਰਦ ਕਰਦੇ
ਦੇ ਨਾ ਤੈਨੂੰ ਪਾਸੇ ਜਾ, ਬਵੰਜਾ ਦੀ ਦੇ ਦਈਏ।
ਹੈ ਪੰਜਾਹ ਦੀ,
ਚੱਲ ਦੇ ਦੇ ਪੂਰੇ ਪੰਜਾਹ ਦੀ ਦੇ ਦੇ, ਦੇ ਕਰ ਮਾਨ।
ਹਜ਼ਾਰ ਹੋਰ ਉਣੰਜਾ ਦੀ,
ਹੋਰ ਯਾਰ ਨਹੀਂ ਫਿਰ ਧੱਕਾ ਹੀ ਹੋਇਆ। ਚੱਲ ਚੱਲ ਕਰਦੇ ਯਾਰ ਹੋਰ ਮਾਨ।
ਹਜ਼ਾਰ ਹੀ ਹਜ਼ਾਰ ਹੀ ਅੜਤਾਲੀ ਹਜ਼ਾਰ ਦੀ।
ਉਹ ਲੈ ਹੋਰ।
ਉਹ ਨਹੀਂ ਜਾਣ ਦੇ, ਜਾਣ ਦੇ ਤੂੰ ਅੜਤਾਲੀ ਹਜ਼ਾਰ ਜਾਣ ਦੇ, ਕੋਈ ਨਹੀਂ, ਬਸ ਠੀਕ ਹੈ, ਜਾਣ ਦੇ।
ਚਲੋ ਚੱਲ ਜਾਣ ਦੇ ਫਿਰ।
ਆ
ਜੋ ਆਂਦੇ ਆ ਨਾ ਅੱਜ ਸੰਦੀਪ ਦੀ ਮੰਨ ਲੈਣੀ ਗੱਲ, ਜੋ ਆਖੀ ਜਾਵੇ ਚੱਲਣ ਹੋ ਜੀ।
ਹਾਂ ਚਲੋ ਕੋਈ ਬਾਹਲੀ ਨਾ ਮੰਨ ਲੈਣੀ ਹੈ, ਬਚੇ ਕੁਛ ਨਾ।
ਵਧੀਆ ਨਾ ਵਧੀਆ, ਹੁਣ ਤੇਰੇ ਤੇ ਮੰਨਣੀ ਆ ਨਾ ਅਸੀਂ।
ਰਾਤ ਦੀ ਸੂਈ ਹੈ ਵੀ,
ਤੇ ਇਹ ਵੀ ਰਾਤ ਹੀ ਸੂਈ ਆ, ਪਰ ਉਹ ਦਿਖਾਓ, ਥੱਲੇ ਮਾਰੋ ਕੈਮਰਾ।
ਇਹ ਰਾਤ ਦੀ ਸੂਈ ਹੈ ਤਾਂ ਰਾਤ ਦੀ ਤੋਰ।
ਆਹ ਵੇਖੋ ਜਰਾ ਥਣ ਵੇਖੋ ਤੇ ਲੇਵਲ ਵੱਡੀ ਵੈੜ ਹੈ ਫਾਰਮ ਵਾਲੀ।
ਹਾਂਜੀ ਹਾਂਜੀ।
ਲੰਮੀ ਤੋਰੋ ਕਰਾਂ। ਆ ਜੇ ਬੱਚੀ ਬੱਚਾ ਬੱਚਾ ਚੋਬਰ ਹੀ ਆ ਗਿਆ।
ਬੱਚਾ ਹੀ ਹੈ ਜੀ।
ਇਹ ਬਾਪੂ ਫਿਰ ਕਿੰਨੀ ਕੁ ਰੈਡੀ ਦੁੱਧ ਆਈ ਜਾਂਦੀ?
ਹਾਂਜੀ ਹਾਂਜੀ। ਇਹ ਵੀ ਇਹ ਦਿੰਦੀ ਹੈ ਪੰਜੀ ਛੱਬੀ ਕਿਲੋ ਦੁੱਧ।
ਪੱਚੀ ਛੱਬੀ ਕਿਲੋ। ਵੈੜ ਵੀ ਪਰ ਜ਼ਬਰਦਸਤ ਹੈ, ਡਬਲ ਵੈੜ ਆ ਕਹਿੰਦੇ।
ਹਾਂਜੀ ਹਾਂਜੀ।
ਨਹੀਂ ਠੀਕ ਹੈ ਕਿ ਪਤਾ ਲੱਗਦਾ ਵੈੜ ਹੈਗੀ ਆ। ਵਾਹ ਜੀ ਵਾਹ। ਨਹੀਂ ਠੀਕ, ਆ ਜਾਓ ਆ ਜਾਓ ਆ ਜਾਓ। ਆ ਆ ਰਹਾ ਮੂੰਹ ਮਾ, ਬਸ ਠੀਕ ਹੈ, ਲੈ ਲੈ ਚਲੋ ਉੱਥੇ। ਸੂਆ ਕਿਹਦਾ ਹੋਊ ਜੀ ਇਹ?
ਇਹ ਸੂਆ ਭਾਜੀ ਦੂਜਾ ਆ।
ਦੂਜਾ ਸੂਆ।
ਹਾਂਜੀ ਹਾਂਜੀ।
ਇਹ ਲਾਸਟ ਪੀਸ ਹੀ ਆ, ਲਾਸਟ ਹੀ ਆ
ਲਾਸਟ ਹੀ ਆ।
ਆਹ ਲਾਸਟ।
ਆਪੂ ਫਿਰ ਲਾਸਟ ਪੀਸ ਨਾ। ਹੁਣ ਤੂੰ ਹੀ ਗੱਲ ਕਰਨੀ, ਹੁਣ ਮੈਂ ਨਹੀਂ ਗੱਲ ਕਰਨੀ ਬਸ।
ਨਹੀਂ ਤੇਰੇ ਤੇ ਚੱਲਣੀ ਗੱਲ,
ਨਹੀਂ ਨਹੀਂ ਨਹੀਂ, ਰੇਟ ਹੁਣ ਤੂੰ ਇੱਕੋ ਹੀ ਗੱਲ ਕਰਦੀ ਬਸ, ਇੱਕੋ ਹੀ
ਇੱਕੋ ਗੱਲ ਕਰ ਦਈਏ ਤੇ ਪਚਵੰਜਾ ਹਜ਼ਾਰ ਦੀ ਦੇ ਦਈਏ।
ਰੇਟ ਦਾ ਬਾਪੂ ਤੇਰਾ ਵੈਸੇ ਸਹੀ ਆ ਬੋਲ।
ਮੈਂ ਸਹੀ ਸਹੀ ਰੇਟ ਲਾਉਣਾ। ਹਾਂ
ਹਾਂ ਪਰ ਨਹੀਂ ਤੂੰ ਹੋਰ ਕਰ ਦੇ, ਮੈਨੂੰ ਪਤਾ ਤੂੰ ਕਰ ਦੇਣਾ
ਚਲੋ ਬਵੰਜਾ ਦੀ ਦੇਣਾ ਗੱਲ, ਉਹ ਧੱਕਾ ਜਾਂਦਾ ਹੀ ਫਿਰ।
ਪੂਰਾ ਪੰਜਾਹ ਦੀ ਜਾਨ ਦੇ। ਨਹੀਂ ਹੁੰਦਾ ਚੱਲ ਜਾਨ ਲੈ ਜਾਓ ਬਸ।
ਚਲੋ ਜਾਣ ਦੋ ਜੀ, ਜਾਣ ਦੋ ਪੂਰੇ ਪੰਜਾਹ ਦੀ।
ਵੇਖ ਲੋ, ਇਹ ਪਤਾ ਗੱਲ ਕੀ ਹੈ, ਰੇਟ ਵੇਖ ਲੋ ਬਾਪੂ ਦਾ ਨਾ।
ਹਾਂ ਨਹੀਂ ਜੋ ਜਾਇਜ਼ ਆਪਾਂ ਜਾਇਜ਼ ਚੱਲਣਾ।
ਹਾਂ ਜੈ ਜੀ ਚੱਲਣਾ।
ਦੁੱਧ ਵੀਹ ਕਿਲੋ ਤੋਂ ਬਾਹਰ ਪੰਜੀ ਛੱਬੀ ਕਿਲੋ ਦੁੱਧ ਭਰਦੀ ਆ, ਆਪਾਂ ਵੀਹ ਕਿਲੋ ਆਖ ਕੇ ਦੇ ਦਾਂਗੇ ਵੀ ਵੀਹ ਕਿਲੋ ਭਰਦੀ ਹੈ, ਪੰਜੀ ਛੱਬੀ ਕਿਲੋ ਦੁੱਧ ਭਰਦੀ ਹੈ।
ਨਾ ਨਾ ਚਲੋ ਬਾਪੂ, ਜੇ ਤੇਰਾ ਰੇਟ ਵਧੀਆ ਤਾਂ ਤਾਂ ਹੀ ਲੋਕ ਪਿਆਰ ਕਰਦੇ ਆ, ਕਿ ਨਹੀਂ ਕਰਦੇ ਕਿ ਨਹੀਂ ਕਰਦੇ ਪਹਿਲਾਂ?
ਆਣੇ ਕਰਦੇ ਪਿਆਰ ਕਰ। ਠੀਕ ਬਿਲਕੁਲ ਬਿਲਕੁਲ। ਰਾਤ ਦੀ ਸੂਈ ਵਾਲੀ ਹਾਲੀ ਇਹਨੇ ਸਿੱਧੀ ਸਿੱਧੀ ਹੋਣਾ ਹੈ।
ਠੀਕ ਆ,
ਹਾਂ ਸਿੱਧੀ ਦੋ ਤਿੰਨਾਂ ਦਿਨਾਂ ਵਿੱਚ ਸਿੱਧੀ ਐ ਹੋ ਕੇ ਫਿਰ ਦੁੱਧ ਤੇ ਆ ਜੂਗੀ।
ਚਲੋ ਚਲੋ ਐਂ ਹੀ ਆ।
ਹਾਂਜੀ ਹਾਂਜੀ।
ਹੋਰ ਬਾਪੂ ਫਿਰ
ਬਹੁਤ ਬਸ ਵਧੀਆ ਜੀ ਵਧੀਆ।
ਤੂੰ ਵੀ ਫਿਰ ਕਹਿ ਦੇ ਲਾਈਕ ਕਮੈਂਟ ਸ਼ੇਅਰ ਕਰਦੇ ਜੇ, ਕਹਿ ਦੇ ਫਿਰ ਵਿੱਚ ਲਾਈਕ ਕਮੈਂਟ ਸ਼ੇਅਰ ਕਰਦੇ ਜੇ।
ਹਾਂਜੀ ਨਹੀਂ ਮੈਂ ਸ਼ੇਰਾਂ ਕੀ ਕੀ ਕਹਾਂ, ਲਾਈਕ ਕਰ ਦਿਓ ਜੀ, ਸ਼ੇਅਰ ਵੀ ਕਰ ਦਿਓ।
ਨਹੀਂ ਕਹਿ ਰਹੇ ਕੋਈ ਨਹੀਂ, ਤੂੰ ਕਹ ਲਾਈਕ ਕਰ ਦੋ, ਸ਼ੇਅਰ ਵੀ ਕਰ ਦੋ ਤੇ
ਕਮੈਂਟ ਕਰ ਦਿਓ।
ਕਮੈਂਟ ਵੀ ਸੋਹਣੇ ਸੋਹਣੇ ਕਰ ਦਿਓ
ਕਮੈਂਟ ਕਮੈਂਟ ਵੀ ਕਰ ਦਿਓ ਜੀ, ਕਮੈਂਟ ਵੀ ਕਰ ਦਿਓ।
ਤੇ ਵੱਧ ਤੋਂ ਵੱਧ ਕਮੈਂਟ ਸੋਹਣੇ ਕਰੇ ਜੇ।
ਵੱਧ ਆ ਵੱਧ ਤੋਂ ਵੱਧ ਜੀ ਕਮੈਂਟ ਜੇ ਮੇਰੇ ਬਣਦੇ ਆ ਤੇ ਕਰਿਓ, ਜੇ ਬਣਦੇ ਆ ਤੇ, ਜੇ ਬਣਦੇ ਆ ਤੇ ਕਮੈਂਟ ਕਰਿਓ ਭਾਜੀ, ਜੇ ਨਹੀਂ ਬਣਦੇ ਨਾ ਕਰਿਓ।
ਜਿਹੜੇ ਬਾਪੂ ਨੇ ਕਮੈਂਟ ਪਾਉਂਦੇ ਉਹੀ ਸੋਹਣੇ ਸੋਹਣੇ ਕਰੇ ਜੇ। ਹਾਂ ਗਾ ਹਾਂ, ਜੇ ਬੰਦ ਵਾਕਈ ਗੱਲ ਸਹੀ ਆ, ਗੱਲ ਨੋਟ ਕਰਨ ਵਾਲੀ ਆ।
ਜੇ ਬਣਦੇ ਤੇ ਕਰਿਓ, ਨਹੀਂ ਬਣਦੇ ਨਾ ਕਰਿਓ। ਹਾਂ ਹਾਂ ਹਾਂ, ਬਿਲਕੁਲ ਠੀਕ ਠੀਕ ਆ। ਹੁਣ ਗਲਤ ਥੋੜਾ ਕੰਮ ਕਰਨਾ ਆਪਾਂ ਵੀ ਜੇ ਬਣਦੇ ਮੇਰੇ ਬਣਦੇ ਨਾ ਹੋਣ ਤੇ ਐਵੇਂ ਕਮੈਂਟ ਕਿਉਂ ਕਰਨਾ?
ਨਾ ਨਾ ਬਾਪੂ ਕਹਿੰਦਾ ਜੇ ਮੇਰਾ ਜੇ ਬਾਪੂ ਕਹਿੰਦਾ ਮੇਰੇ ਕਮੈਂਟ ਬੰਦ ਆ ਨਾ ਤੇ ਕਰਦੇ ਜੇ, ਜੇ ਨਹੀਂ ਬੰਦ ਭਾਈ ਰਹਿਣ ਦੇ ਜੇ।
ਆਹ ਫੇਰ ਨਹੀਂ, ਫੇਰ ਫੇਰ ਕਿਉਂ ਕੰਮ ਕਰਨਾ?
ਕਿ ਨਹੀਂ ਬਾਕੀ ਤੁਹਾਡੇ ਕਮੈਂਟ ਬਣ ਜਾਣੇ ਆ।
ਠੀਕ, ਚਲੋ ਠੀਕ ਹੈ, ਸਤਿ ਵਜੇ
ਚਲੋ ਬਾਕੀ ਰੌਣਕੀ ਬੰਦੇ ਆ। ਆ ਜਾ ਫਿਰ ਦੱਸ ਬੋਲ ਨੰਬਰ।
ਠੀਕ ਹੈ ਜੀ।
ਨੰਬਰ ਪਚਾਸੀ ਦੋ ਤਿਰਾਸੀ ਚਾਲੀ ਪੰਜ ਤੇਰਾਂ, ਪਿੰਡ ਪੱਧਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਪਿੰਡ ਪੱਧਰੀ ਤੇ ਅ- ਅਟਾਰੀ ਬਾਰਡਰ ਦੇ ਬਿਲਕੁਲ ਨਜ਼ਦੀਕ ਆ। ਨਾਲੇ ਪਸ਼ੂ ਲੈ ਕੇ ਜਾਓ ਤੇ ਨਾਲੇ ਵਾਹਗਾ ਬਾਰਡਰ ਵੇਖੋ, ਆਨੰਦ ਮਾਣੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।